ਮੈਂ ਨਾ ਅੱਜ ਸਾਡੇ ਵਿਆਹ ਨੂੰ ਚਾਰ ਸਾਲ ਹੋ ਚੱਲੇ ਆ, ਚਾਰ ਸਾਲ ਹੋ ਜਾਣੇ ਕੰਪਲੀਟ, ਮਹਾਰਾਜ ਕਿਰਪਾ ਕਰੇ। ਲੈ ਵੀ ਵੀ ਨੇ ਪੌੜੀ ਖੋਲਤੀ ਆ, ਪੌੜੀ ਬੜੀ ਸਾਫ਼ ਨਿਕਲੀ ਆਪਣੀ।
ਇਹ ਨੀ ਨਿਕਲਣੀ, ਇੱਕ ਡਾਉਣਾ ਹੀ ਹੈ।
ਆਹ ਕਿੱਥੇ ਲੱਗਣਾ ਵਾ? ਲੈ ਵੀ ਪੌੜੀ ਸੁੱਕ ਗਈ, ਮਿਸਤਰੀ ਪੌੜੀ ਲੱਗੇ ਖੋਲਣ ਨੂੰ। ਦਸ ਦਿਨ ਹੋ ਗਏ ਆ, ਅੱਠ ਕੇ ਦਸ ਦਿਨ। ਅੱਜ ਬਣਨ ਜਾ ਰਹੇ ਨੇ ਆਲੂ ਵਾਲੇ ਪਰਾਂਠੇ। ਮਿਸਤਰੀ ਨੂੰ ਚਾਹ ਦੇ ਆਏ ਅਸੀਂ, ਬਸ ਚਾਹ ਦੇ ਕੇ ਤੇ ਪੌੜੀ ਖੋਲਣ ਡਏ ਉਹ ਮਿਸਤਰੀ। ਮੈਂ ਕਿਹਾ ਪੌੜੀ ਖੋਲੋ, ਮੈਂ ਆ ਗਿਆ ਤੁਹਾਡੇ ਵਾਸਤੇ ਦੁਬਾਰਾ ਫਿਰ ਚਾਹ ਲੈ ਕੇ। ਆਪਾਂ ਥੋੜ੍ਹਾ ਜਿਹਾ ਕੰਮ ਹੀ ਜਾਣਾ ਵਾ ਜ਼ਰੂਰੀ ਲੱਗੇ ਨੇ ਕੰਮ ਤੇ, ਤੇ ਅੱਜ ਆਪਾਂ ਨਹੀਂ ਕਿ ਮੈਂ ਨਹੀਂ ਗਿਆ ਕੰਮ ਤੇ, ਜ਼ਰੂਰੀ ਸੀ ਥੋੜ੍ਹਾ ਆਪਦਾ ਵੀ ਕੰਮ ਸੀ ਘਰ ਦਾ, ਕਿਉਂਕਿ ਉੱਥੇ ਹੈ ਵੀ ਨਹੀਂ ਸੀ ਕੋਈ ਚਾਹ ਚੂਹ ਦੇਣ ਵਾਸਤੇ। ਨਾਲੇ ਨਾਲੇ ਮੌਂਟੀ ਦੇ ਉੱਪਰ ਟੀਨਾ ਪਾ ਰਹੇ ਨੇ ਅੱਜ ਉਹ। ਵੀਰੇ ਦੇ ਡੈਡੀ ਹੁਣੀ ਗਏ ਨੇ ਕਿਤੇ ਅੱਜ, ਵੈਸੇ ਡੈਡੀ ਜ਼ਿਆਦਾਤਰ ਹੁੰਦੇ ਉੱਥੇ, ਪਰ ਅੱਜ ਦੋ ਚਾਰ ਦਿਨ ਹੋ ਗਏ ਥੋੜ੍ਹਾ ਬਿਜੀ ਚੱਲਣ ਡਏ, ਉਹਦੇ ਚੱਕਰ 'ਚ ਮੈਨੂੰ ਆਉਣਾ ਜਾਣਾ ਪੈਂਦਾ ਵਾ, ਤੇ ਮੇਰੇ ਵੀ ਕੰਮ ਮੇਰੀਆਂ ਵੀ ਕੰਮ ਤੋਂ ਛੁੱਟੀਆਂ ਹੋਣ ਡੀਆਂ ਇਸ ਚੱਕਰ 'ਚ। ਚਲੋ ਕੋਈ ਨਹੀਂ, ਆਪਣਾ ਕੰਮ ਕਰਨਾ ਪੈਂਦਾ। ਤੁਸੀਂ ਬਣਾਓ ਆਲੂ ਵਾਲੇ ਪਰਾਂਠੇ। ਕਿਉਂ ਜੀ?
ਹੂੰ, ਸਹੀ ਗੱਲ।
ਆ ਵੀ ਸੰਤਰੇ ਖਾ ਲਓ, ਇੱਕ ਅੱਧਾ ਸੰਤਰਾ ਰਹਿ ਗਿਆ ਬਸ। ਇੱਧਰ ਆ ਗਿਆ ਪਾਰਸਲ, ਪਾਰਸਲ ਆਰਡਰ ਕੀਤਾ ਸੀ। ਚਲੋ ਖੋਲੋ ਪਾਰਸਲ, ਕਿਹੜਾ ਪਾਰਸਲ ਆਇਆ? ਵਧੀਆ ਹੀ ਹੋਣਾ ਪਾਰਸਲ। ਹਾਂ
ਵਧੀਆ।
ਹੈ, ਚੰਗਾ ਹੀ ਹੋਣਾ ਜਿਹੜਾ ਮੰਗਾਇਆ, ਵਧੀਆ ਵਾ। ਕਿੰਨਾ ਹੱਸਣ ਡਈ ਆ।
ਵਧੀਆ ਵਾ। ਕੱਲ ਸਾਡੀ ਐਨੀਵਰਸਰੀ, ਚਲੋ।
ਖੋਲੋ ਖੋਲੋ ਇਹਨੂੰ ਧਿਆਨ ਨਾਲ। ਕੱਟੇ ਨੂੰ ਪਾਥੀਆਂ ਨਿਕਲਣੀਆਂ ਵਿੱਚੋਂ। ਚਾਰ ਸਵੇਰੇ ਥੋੜ੍ਹੇ ਖੋਲੇ, ਦੋ ਸਾਈਡ ਹੀ ਖੋਲਣੇ ਸੀ।
ਹੱਥ ਪਰੇ ਕਰ ਲੋ।
ਓ ਵੈਰੀ ਗੁੱਡ ਓਏ, ਸ਼ਾਬਾਸ਼।
ਗੱਤੇ ਦਾ ਡੱਬਾ।
ਇੱਕ ਇੱਕ ਹੋਰ ਗੱਤੇ ਦਾ ਡੱਬਾ ਆ ਗਿਆ ਵਿੱਚ। ਆ ਲੈ,
ਵਾਓ ਵਾਓ।
ਪਤਾ ਤੁਹਾਨੂੰ ਲੱਗ ਗਿਆ ਹੋਣਾ, ਮਿਕਸਰ ਵਾ, ਗ੍ਰਾਈਂਡਰ, ਜੂਸ
ਮਿਕਸਰ। ਤੇ ਮੈਨੂੰ ਜੂਸ ਵਾਲੀ ਦੇਤੀ।
ਜੂਸ ਵਾਲੀ ਗਲਾਸੀਆਂ।
ਜੂਸਰ ਦੇਤੀ। ਇਹ ਵਧੀਆ ਸੋਚਿਆ, ਜੂਸ ਵਾਲੀ ਦੇਤੀ।
ਅੱਛਾ, ਨਟ ਬੋਲਟ ਹੋਣੇ ਇਹਨਾਂ ਦੇ ਵਾਲੇ।
ਹੌਲੀ ਜਿਹੀ ਚੁੱਕੇ ਮੈਂ ਕਾਗਜ਼।
ਆ ਗਈ ਹੈਂ?
ਆ ਸੇਵੀਆਂ ਵੱਟਣ ਵਾਲੀ ਮਸ਼ੀਨ ਮੰਗਾ ਲਈ ਆ ਹਾਏ।
ਉਹ ਸੇਵੀਆਂ ਵਾਲੀ ਥੋੜਾ ਯਾਰ, ਇਹ
ਉਹ ਚੀਜ਼ ਵਾ ਤੇ। ਸੇਵੀਆਂ ਵੱਟਣ ਵਾਲੀ ਮਸ਼ੀਨ ਮੰਗਾ ਲਈ।
ਸੇਵੀਆਂ ਵਾਲੀ ਥੋੜਾ ਯਾਰ।
ਉਹ ਹੀ ਸੇਮ ਮੈਨੂੰ ਪਤਾ ਲੱਗ ਗਿਆ।
ਉਹਦਾ ਵਧੀਆ ਚੀਜ਼ ਆਈ ਆ ਯਾਰ। ਦਸ ਹੱਸਣ ਕੀ ਨਹੀਂ, ਹੁਣੇ ਕੱਢ ਕੇ ਵੇਖਦੇ, ਦੇਖਦੇ, ਚੈੱਕ ਕਰਦੇ ਹਾਂ ਰੋਜ਼।
ਜੂਸ ਭਾਵੇਂ ਕੱਢੇ ਨਾ।
ਪਹਿਲਾਂ ਸਟੈਂਪ ਪੈਰਾਂ ਤੇ ਇਹਨੂੰ ਖਿਲਾਰ ਲਈਏ ਨਾ। ਆਹ ਦੋ ਨਟ ਵੇ ਆ, ਇੱਦਾਂ ਕੱਸਣੇ ਪੈਣੇ ਪਹਿਲਾਂ।
ਤੇ ਸਟੀਲ ਦੀ ਆ?
ਐਲੂਮੀਨੀਅਮ ਦੀ ਹੈ। ਅੱਛਾ,
ਕਿੰਨੇ ਦੀ ਆਈ?
ਸਸਤੀ ਆਈ।
ਇਹ ਕੀ, ਮੈਨੂੰ ਤਾਂ ਹਾਸਾ ਆਈ ਜਾਂਦਾ ਵੇਖ ਵੇਖ ਕੇ।
ਉਹ ਉਹ ਤੋਂ ਫੋਟੋ ਵੇਖ।
ਨਹੀਂ ਨਹੀਂ, ਆ ਇਦਾਂ ਜੇ।
ਉਹ ਇੱਦਾਂ ਥੋੜੀ ਆਈ ਯਾਰ, ਇੱਦਾਂ ਹਾਂ, ਇਹ ਕਲਾਸ ਨਾਲ ਕੱਸੇ ਜਾਣੇ।
ਚਿਮਟੀਆਂ ਵੀ ਨਿਕਲ ਆਈਆਂ।
ਇਹ 'ਚ ਕੀ ਹੋਇਆ?
ਬਸ।
ਆ ਹੋ ਗਿਆ ਰੈਡੀ।
ਭਾਵੇ ਲਾ ਤੇ ਹਾਸਾ ਆਉਣ ਡਿਆ। ਕੋਈ ਗੱਲ ਨੀ, ਨਜ਼ਰ ਨਹੀਂ ਲੱਗਦੀ। ਮੰਗਾ ਲਈ, ਖਿਡੌਣਾ ਜਿਹਾ ਮੰਗਾ ਲਿਆ ਵਾ।
ਫੜਾਉਣਾ ਥੋੜੀ ਜੇ ਤੁਹਾਨੂੰ ਚੀਜ਼ ਪਸੰਦ ਆਉਣੀ ਨਹੀਂ ਨਾ। ਜਾਂ ਸੰਤਰੇ ਲਿਆ ਦੋ, ਫੜ ਕੇ ਵੇਖੀਏ ਕੱਢ ਕੇ। ਇੱਕ ਮਿੰਟ ਰੁਕ ਜਾ, ਕਿੱਦਾਂ ਕਰ
ਇਹ ਨੀ ਨਿਕਲਣੀ, ਇਹ ਖਿਡੌਣਾ ਹੀ ਹੈ।
ਆਹ ਕਿੱਥੇ ਲੱਗਣਾ ਵਾ?
ਲਾ ਦੋ ਲਾ ਦੋ, ਸ਼ਾਬਾਸ਼।
ਇੱਦਾਂ ਇਸੇ ਤਰ੍ਹਾਂ। ਅੱਛਾ, ਆਹ ਜਿਹੜਾ ਨਟ ਵਾ, ਇਹ ਇੱਥੇ ਲੱਗਣਾ ਮੈਨੂੰ ਲੱਗਦਾ।
ਬਣ ਗਈ ਆ। ਆਹ ਵੇਖੋ, ਏਦਾਂ ਲੱਗਣਾ ਜੇ, ਆਹ ਵੇਖੋ।
ਆਹ ਚੁੰਡੀਆਂ ਜਿਹੀਆਂ ਲੱਗੀਆਂ ਵਾ।
ਆਹੋ ਆਹੋ, ਆਹ ਸਹੀ ਲਾਇਆ ਤੁਸੀਂ ਆਹ ਪਲਾਸਟਿਕ ਦਾ।
ਹਾਂਜੀ, ਨਾਲੇ ਮਸ਼ੀਨ ਆਈ, ਆਉਂਦੇ ਆ, ਆਪਾਂ ਇਹਨੂੰ ਚੈੱਕ ਕਰਨ ਡਏ ਆ। ਕਦੇ ਮੈਂ ਕਿਹਾ ਫੇਕ ਨਾ ਹੋਵੇ, ਪਰ ਨਹੀਂ, ਵਧੀਆ ਚੀਜ਼ ਨਿਕਲੀ। ਆਨਲਾਈਨ ਮੰਗਾਈ ਫਲਿੱਪਕਾਰਟ ਤੋਂ। ਜੂਸ ਕੱਢ ਰਹੇ ਔਰੇਂਜ ਦਾ, ਮਿਕਸ ਜੂਸ ਤਿਆਰ ਕਰਨ ਡਏ ਥੋੜ੍ਹਾ ਬਹੁਤ। ਜੂਸ ਕੱਢ ਕੇ ਦੇਖਿਆ, ਬਹੁਤ ਵਧੀਆ ਨਿਕਲਿਆ ਜੂਸ। ਬੈਸਟ ਵਾ ਨਾ ਚੀਜ਼, ਬੈਸਟ ਵਾ।
ਬਹੁਤ ਵਧੀਆ।
ਹੂੰ। ਮੇਰੇ ਅੰਦਰ ਨੇ ਪਾਤੀਆਂ ਟੀਨਾਂ ਵੀਰਾਂ ਨੇ, ਹੁਣ ਉੱਪਰ ਵਲਕਨ ਕਰਨ ਡਏ। ਟੀਨਾਂ ਪਾਤੀਆਂ ਤਕਰੀਬਨ, ਪਰ ਖਿੱਚਾਂ ਖੁੱਚਾਂ ਲੱਗਣ ਵਾਲੀਆਂ ਸਾਰੇ।
ਬਾਹਰ ਠੀਕ ਹੈ, ਇੱਕ ਪਾਸੇ ਪਾਉਣਾ ਨਾ ਕਿ ਬਸ ਠੀਕ ਹੈ, ਇੱਕ ਪਾਸੇ ਪਾ ਦੋ, ਉਧਰ ਬੰਦੇ ਦੇ ਚੜ।
ਲੈ ਵੀ ਬਿਜਲੀ ਵਾਲੇ ਵੀਰ ਨੇ ਕਮਰੇ ਕਰਤੇ ਤਿਆਰ ਦੋ, ਤੇ ਲੋਬੀ ਵੀ ਤਕਰੀਬਨ ਤਿਆਰ ਕਰ ਹੀ ਦਿੱਤੀ ਆ। ਬਕਸੇ ਵੀ ਨੇ ਬੜੇ ਲਾਤੇ ਆ, ਥੱਲੇ ਵੀ ਲਾਤਾ, ਉੱਪਰ ਵੀ ਲਾਤਾ। ਤੇ ਇੱਧਰ ਵੀਰਾ ਜਗਾੜ ਨੇ ਦੇਸੀ ਲਾਇਆ ਵੇਖੋ। ਅੱਜ ਹੋਇਆ ਕਾਮਯਾਬ ਭਾਜੀ ਡਿਜ਼ਾਈਨ ਫਿਰ? ਹੋਇਆ ਕਾਮਯਾਬ ਫਿਰ ਕਿ ਨਹੀਂ? ਕਾਮਯਾਬ ਹੀ ਆ। ਬਲੇਡ ਹੀ ਬੜੇ ਪਾਏ ਆ, ਚਾਰ ਬਲੇਡ ਚਾੜੇ। ਆਉਂਦਾ ਸੂਤਰ ਕੰਮ। ਹਾਂ, ਥੱਲੇ ਵੇਖਿਆ ਡਰ ਤੇ ਨਹੀਂ ਆਉਂਦਾ?
ਨਾ ਨਾ, ਸਾਡਾ ਰੋਜ਼ ਦਾ ਕੰਮ ਆ।
ਲੈ ਵੀ ਵੀਰ ਨੇ ਪੌੜੀ ਖੋਲਤੀ ਆ, ਪੌੜੀ ਬੜੀ ਸਾਫ਼ ਨਿਕਲੀ ਆਪਣੀ। ਚਾਰ ਬਲੇਡ ਚੌਂਦਾ ਵੀਰ, ਚਾਰ ਬਲੇਡ। ਲੈ ਚੱਲ ਪਏ ਆਪਾਂ, ਇੱਥੇ ਚਾਹ ਚੂ ਦੇਣ ਆਏ ਸੀ ਆਪਾਂ। ਹਰਗੁਣ ਵੀ ਆਈ ਸੀ, ਹਰਗੁਣ ਮਿਲ ਗਿਆ ਲਿਆ। ਤੇ ਚਲੋ ਹੁਣ ਚੱਲੀਏ। ਕਰਨੇ ਇੱਕ ਆਪਣਾ ਸੂਟ ਲੈਣਾ ਸੀ ਕੱਲ ਦਾ, ਕੱਲ ਮੈਰਿਜ ਆ, ਮੈਰਿਜ ਤੇ ਜਾਣਾ ਵਾ। ਇਹ ਵੀਰ ਇੱਥੇ ਕੰਮ ਕਰਦਾ ਸੀ, ਉਹਨੇ ਇਨਵਾਈਟ ਕੀਤਾ ਵਿਚਾਰੇ ਨੇ ਜ਼ਰੂਰੀ। ਅਸੀਂ ਤਾਂ ਅਸੀਂ ਵੀ ਜਾਵਾਂਗੇ, ਦੀਪ ਵੀ ਜਾਊਗਾ ਨਾਲ। ਚਲੋ ਕੋਈ ਵੀਰ ਕਹਿੰਦਾ ਵਾ ਜਾਣਾ ਵੀ ਬਣਦਾ ਵਾ, ਹਨਾ। ਤੇ ਇਹਨੇ ਵੀ ਸੂਟ ਆਪਾਂ ਸਟਿਚ ਕਰਨ ਦਿੱਤਾ ਸੀ, ਇੱਕ ਦੋ ਦਿਨ ਹੋ ਗਏ ਆ, ਤੇ ਉਹ ਵੀ ਲੈ ਆਏ ਨੇ ਅੱਜ। ਤੇ ਸਵੇਰੇ ਫਿਰ ਮਿਲਦੇ ਆ ਵਿਆਹ ਤੇ। ਹੁਣ ਚੱਲੀਏ ਆਪਾਂ ਘਰ, ਚੱਲੀਏ ਘਰ।
ਚਲੋ ਜੀ।
ਚਲੋ ਵੀ ਆ ਵੀ ਇੱਧਰ ਬਣਦੀਆਂ ਪਈਆਂ ਖੁੰਬਾਂ।
ਅੱਜ ਸਗਣੀ ਸੀਗਾ ਚਾਰ ਤਰੀਕ ਨੂੰ ਐਨੀਵਰਸਰੀ ਦੀ।
ਤੇ ਲੜ ਲੈਣਾ ਥੋੜਾ ਹੋਰ, ਥੋੜਾ ਹੋਰ ਲੜ ਲੈਣਾ ਹੈ।
ਮੁਬਾਰਕਾਂ ਤੁਹਾਨੂੰ। ਜਿੱਥੇ ਲੜਾਈ ਉੱਥੇ ਪਿਆਰ ਹੁੰਦਾ।
ਜੈ ਬਾਬਾ ਜੀ ਦੀ ਮਿਹਰ ਨਾਲ ਅੱਜ ਸਾਡੇ ਵਿਆਹ ਨੂੰ ਚਾਰ ਸਾਲ ਹੋ ਚੱਲੇ, ਚਾਰ ਸਾਲ ਹੋ ਜਾਣੇ ਕੰਪਲੀਟ। ਮਹਾਰਾਜ ਕਿਰਪਾ ਕਰੇ।
ਲੱਸੀ ਲੱਸੀ ਪੀਣ ਨੂੰ ਮੇਰਾ ਬੜਾ ਦਿਲ ਕਰਦਾ, ਰੋਜ਼ ਹੀ ਇੱਕ ਗਲਾਸ ਮਿਲਦਾ ਜਾਵੇ।
ਸਵੇਰੇ ਕੱਟਾਂਗੇ ਐਨੀਵਰਸਰੀ ਦਾ ਕੇਕ ਤੇ ਵਲੌਗ ਨਾਲ ਜੁੜੇ ਰਹੋ। ਤੇ ਸਵੇਰੇ ਆਪਾਂ ਨੂੰ ਮੈਰਿਜ ਵੀ ਹੈ, ਉੱਥੇ ਵੀ ਜਾਣਾ ਆਪਾਂ।
ਤੇ ਉੱਥੇ ਆਪਾਂ ਛੇਤੀ ਫ੍ਰੀ ਹੋ ਜਾਣਾ ਵੈਸੇ, ਤੇ ਫਿਰ ਆਣ ਕੇ ਸ਼ਾ- ਸ਼ਾਮ ਨੂੰ ਆਣ ਕੇ ਫਿਰ ਕੱਟਾਂਗੇ ਫਿਰ ਕੱਟਾਂਗੇ ਕੇਕ ਆਪਾਂ।
ਕੇਕ।
ਕੇਕ ਕੇਕ ਕੱਟਾਂਗੇ, ਚਲੋ ਸੈਲੀਬ੍ਰੇਟ ਕਰਾਂਗੇ ਛੋਟਾ ਮੋਟਾ।
ਮੈਂ ਵੇਲਾ ਇਹ।
ਤੇ ਹਾਂਜੀ, ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰੋ। ਮਿਲਦੇ ਹਾਂ ਸਵੇਰੇ ਨੈਕਸਟ ਵਲੌਗ। ਸਾਡਾ ਫੇਸਬੁੱਕ ਤੇ ਪੇਜ ਨੂੰ ਵੀ ਫੋਲੋ ਕਰੋ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।
ਟਾਟਾ।
ਤੇ ਲੜਿਆ ਥੋੜਾ ਘੱਟ ਕਰੋ।
ਘੱਟ ਕਰੋ।
ਠੀਕ ਹੈ, ਬਾਏ ਬਾਏ।
Bye bye.